ਪਿਛਲੇ ਦਿਨ ਸੋਸ਼ਲ ਮੀਡੀਆ ਦੇ ਉੱਤੇ ਪਾਇਲ ਮਲਿਕ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਦੇਵੀ ਸ਼੍ਰੀ ਕਾਲੀ ਮਾਤਾ ਜੀ ਦੇ ਵਸਤਰ ਪਾ ਕੇ ਨਜ਼ਰ ਆ ਰਹੀ ਹੈ ਜਿਸ ਤੋਂ ਬਾਅਦ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਦਾ ਕਾਫੀ ਇਤਰਾਜ਼ ਜਤਾਇਆ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਜੇ ਪਾਇਲ ਮਲਿਕ ਪਟਿਆਲਾ ਦੇ ਕਾਲੀ ਦੇਵੀ ਮੰਦਿਰ ਦੇ ਵਿੱਚ ਆ ਕੇ ਮਾਫੀ ਨਹੀਂ ਮੰਗਦੀ ਤਾਂ ਉਸ ਦੇ ਘਰ ਦਾ ਕਿਰਾਉ ਕੀਤਾ ਜਾਵੇਗਾ ਜਿਸ ਤੋਂ ਬਾਅਦ ਅੱਜ ਪਟਿਆਲਾ ਦੇ ਵਿੱਚ ਪਾਇਲ ਮਲਿਕ ਆਪਣੇ ਪਰਿਵਾਰ ਦੇ ਨਾਲ ਪਹੁੰਚੀ ਸੀ ਤੇ ਉਹਦੇ ਵੱਲੋਂ ਮਾਫੀ ਮੰਗੀ ਗਈ चीज कि नहीं मैंने गलत कपड़े पहने हुए थे आप मानती हैं कि वो नगंदा वाले कपड़े थे और उसके बाद आपने सिर पे माताजी का मुकुट रखा जी जी आप मानते हो इसको मैं सबसे पहले सभी लोगों से हाथ जोड़ के माफी मांगती हूँ मेरी उस वीडियो के लिए क्योंकि मेरी बेटी जो है ना वो काली माँ की बहुत भक्त है वो सारा टाइम काली माँ काली माँ करती है तो मैंने सोचा की मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती हूँ कि जो गलती मैंने की है अब कोई वैसी गलती ना करे और सभी संगठनों से मैं हाथ जोड़ के माफी मांगना चाहती हूँ ये वीडियो तीन महीने पहले बनी थी और उसी टाइम मैंने डिलीट कर दी थी मेरे अकाउंट से क्योंकि मैंने कमेंट्स पढ़े थे और मुझे लगा की हमारे पर और पेजों ने वो वीडियो अपने पास रखे आगे मतलब तो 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 मेरे अकाउंट से वो रखते हुए तीन महीने पहले मैंने हटा दिया लेकिन आपने पेज डाली तो सही पे पड़ी हुई है आप एक बार चेक कर ना मेरे Instagram पे मिलेगी ना मेरे YouTube पे मिलेगी ਔਰ ਨਾ ਮੈਨੂੰ ਇਹ ਸ냅ਟ ਨਹੀਂ ਮਿਲਿਆ ਪਰ ਤੁਹਾਨੂੰ ਇਹ ਵੀ ਨਹੀਂ ਮਿਲੇਗੀ। ਮੈਨੂੰ ਲੱਗਦਾ ਹੈ ਕਿ ਇਹ ਇਤਨੀ ਸਸਤੀ ਪਬਲਿਸਿਟੀ ਕਰਨ ਵਾਸਤੇ ਇੰਨਾ ਕੀਤਾ ਜਾਂਦਾ ਬਾਰ-ਬਾਰ ਧਰਮ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ। ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕਹਿਤੀ ਸਜ਼ਾ ਹੋਣੀ ਚਾਹੀਦੀ ਹੈ ਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਣ। ਇਹ ਪਿੱਛੇ ਜੇ ਹੁਣੇ ਅਦਾਲਤ ਸਭਾ ਤੇ ਹੀ ਮਤਾ ਉਠਿਆ। ਸਰ ਮੈਂ ਆਪਣੀ ਗਲਤੀ ਮੰਨਦੀ ਹਾਂ। ਮਾਫੀ ਦੇ ਸਕਦੀ ਹਾਂ ਉਸ ਤੋਂ ਮਾਫੀ ਮੰਗ ਰਹੀ ਹਾਂ। ਸਾਰੇ ਸੰਗਤ ਨੂੰ ਉਸ ਤੋਂ ਵੀ ਮੈਂ ਵੀ ਮਾਫੀ ਮੰਗਦੀ ਹਾਂ। ਇਤਨੇ ਵੀ ਮਾਫੀ ਮੰਗਤ ਹਾਂ। ਅੱਜ ਜੇ ਮੈਂ ਮਾਫੀ ਮੰਗਦੀ ਹ जो आपने वस्त्र पहने थे जिसके बाद आपने मुकुट सिर पे रखा है उसके लिए आपको किसी ने कहा था कि ये वस्त्र ऐसे पहने की वो नगनता वाले कपड़े थे और उसके बाद आपने सिर पे माता जी का मुकुट रखा आप मानते हो इसको लड़के ने आगे ਮੈਂ ਪਹਿਲਾਂ ਗੁਰੂ ਜੀ ਦੇ ਚਰਨਾਂ ਦੇ ਵਿੱਚ कोटी कोटी ਨਮਨ ਕਰਦੇ ਹੋਏ ਅੱਜ ਇੱਥੇ ਆਉਣ ਵਾਲੇ ਸਾਰੇ ਮੇਰੇ ਸਨਾਤਨੀ ਜਿੰਨੇ ਵੀ ਬੱਚੇ ਆਏ ਆ ਮੇਰੇ ਵੱਡਰ ਦੀ ਉਮਰ ਦੇ ਵੀ ਹੋਣੇ ਆ ਮੇਰੇ ਕੋਟੇ ਵੀ ਹੋਣੇ ਆ ਮੇਰੇ ਤੋਂ ਛੋਟੇ ਵੀ ਹੋਣੇ ਆ ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਆ ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ ਚਲੋ ਕਈ ਵਾਰੀ ਕੀ ਹੁੰਦਾ ਆਪਾਂ ਬੱਚੇ ਤੋਂ ਬਰਤੀ ਹੋ ਜਾਂਦੀ ਹੈ ਹੈਨਾ ਆਪਾਂ ਇੱਕ ਇਨਸਾਨੀ ਚੋਲੇ ਦੇ ਵਿੱਚ ਆ ਗਲਤੀ ਇਨਸਾਨ ਕੋਈ ਹੁੰਦੀ ਹੈ ਪ੍ਰਮਾਤਮਾ ਦਾ ਗਲਤੀ ਕਰਦਾ ਨਹੀਂ ਠੀਕ ਹੈ ਉਹਦੇ ਤੋਂ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਆ ਤੇ ਜਦੋਂ ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਇੱਥੇ ਕਾੜੀ ਮਾਤਾ ਮੰਦਿਰ ਆ ਦੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ ਤਾਂ ਸਾਡੇ ਬ੍ਰਹਮ ਲੀਨ ਜਗਤਗੁਰੂ பஞ்சਨੰਦ ਗਿਰੀ ਜੀ ਮਹਾਰਾਜ ਨੇ ਉਸੇ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ ਅਸੀਂ ਆਪਣੀ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚੱਲਦੇ ਹੋਏ ਬੱਚਿਆਂ ਤੋਂ ਗਲਤੀ ਹੋਈ ਇਹਨਾਂ ਨੇ ਉਸੇ ਵੇਲੇ ਨਾਲ ਹੀ ਵੀਡੀਓ ਪਾ ਦਿੱਤੀ ਲੇਕਿਨ ਉਹਦੇ باوجود ਵੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਜਨਾ ਹਿੰਦੂ ਦੇ ਵਿਪਾਂਚੂ ਸੂਦ ਨੇ ਇਹ ਮੁੱਦਾ ਚੱਕਿਆ ਸੀ ਉਸਨੇ ਹੀ ਸਭ ਤੋਂ ਪਹਿਲਾਂ ਇਹ ਇਥੇ ਕੰਪਲੇਟ ਦਿੱਤੀ ਸੀ ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚਿਆਂ ਨੇ ਤੁਰੰਤ ਆਪਣਾ ਜਿਹੜਾ ਜ਼ੁਰਮ ਜਿਹਨੂੰ ਤੁਸੀਂ ਕਹਿ ਲੋ ਕਿ ਆਪਾਂ ਇਸ ਉਸ ਭਾਸ਼ਾ ਸਤ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ ਤਾਂ ਉਹਨਾਂ ਨੇ ਕਬੂਲ ਕਰ ਲਿਆ ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦਪਾਂਸ਼ੂ ਉੱਤੋਕੇ ਦਪਾਂਸ਼ੂ ਦੀ ਜੋ ਨੇ ਉਹ ਸਾਡੇ ਵੀ ਅਖਲਵਾਰਤਿਆ ਹਿੰਦੂ ਸ਼ਰਮਸ਼ਾ ਸੰਪਤੀ ਦੇ ਜਨਰਲ ਫੈਕਟਰੀ ਆ ਉਸ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਆ ਕਿ ਇਹਨਾਂ ਵਾਸਤੇ ਉਹੀ ਸੀਮ ਸਟੇਟਮੈਂਟ ਉਹਨਾਂ ਬੱਚਿਆਂ ਦੀ ਕੋਈ ਸੀਗੀ ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਦੀ ਤੋਂ ਅਸ਼ੀਰਵਾਦ ਦਿੰਨੀ ਆ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਾ ਇਸ ਦੁਬਾਰਾ ਕਸ਼ਟ ਦੇ ਉੱਪਰ ਆਪਣਾ ਦਿਖਾਇਆ ਉਹ ਸਲਾਗਨੀ ਆ ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਆ ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਆ ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ ਮੈਂ ਆਪਣੇ ਆਪ ਨੂੰ ਅੱਜ ਗੱਦੀ ਤੇ ਬੈਠ ਕੇ ਵੀ ਆਉਂ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਆ ਕਿ ਅਸੀਂ ਉਸ ਗੱਦੀ ਤੋਂ ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ 1 ਘੰਟਾ ਲੰਗਰ ਵਰਤੌਣ ਦੀ 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ ਦੀ ਬੱਚੇ ਮਨਜ਼ੂਰ ਆ ਇੱਕ ਕਰੋ ਵੀਰਵੰਦੇ ਆਪਰੇ ਆਨੇ ਆਪੇ ਇੱਕ ਹੋਰ ਬਾਤ ਅਗਲੀ ਬਾਤ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ 10 ਸਾਲ ਤੋਂ ਉੱਪਰ ਬੱਚੇ ਦੀ ਚਾਕੀ ਬਣਾਈ ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸ਼ਰੂਪ ਕੋਲੇ ਨਾਲ ਦਾ ਮਾਂ ਕਾਲੀ ਦਾ ਮਾਂ ਦੁੱਗਾ ਦਾ ਕੋਈ ਸ਼ਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ ਆਖਰ ਬਾਅਦ ਪਿਆਨੀ ਉਸ ਰਸ਼ਸ਼ਾ ਸੰਤੀ શ્રી ਹਿੰਦੂਤਾ ਸ਼ਿਵਸ਼ਨਾਤ ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ ਜਿੰਨੇ ਵੀ ਆਈਆਂ ਸਨਾਤੀ ਸੰਸਥਾਵਾਂ ਸਾਰੀਆਂ ਇੱਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਉਣਗੇ ਤੇ ਉਹਨੂੰ ਸਜ਼ਾ ਵੀ ਕਰਉਣਗੇ ਜਿਹੜੇ ਨਾਮਕੀਪ ਤੇ ਆ ਗਏ ਅਸੀਂ ਬਾਅਦ ਵਿੱਚ ਉਹਨੇ ਕੁਸਚਨ ਕੀਤਾ ਕਿ ਪੰਜਾਬ ਸਰਕਾਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਜ਼ਰੂਰ ਬਣਨਾ ਚਾਹੀਦਾ ਪਰ ਸਾਰੇ ਧਰਮਾਂ ਵਾਸਤੇ ਇੱਕਸਾਰ ਉਦੇ ਕਿਸੇ ਨਾਲ ਵਿਵਾਦ ਨਹੀਂ ਹੋਣੀ ਚਾਹੀਦੀ। ਹਾਂ ਤਾਂ ਠੀਕ ਹੈ। ਉਹ ਜਾ ਕੇ ਬਰਤਨ ਸਾਹਿਬ ਕਰੂਗੇ। ਬਿਲਕੁਲ ਬਿਲਕੁਲ ਜੀ ਪਹਿਲਾਂ ਮਾਈ ਦੇ ਮੰਦਰ ਮੱਥਾ ਟੇਕਿਆ ਬੇਟਾ। ਆਪ ਅੱਗੇ ਆ ਜਾਈਏ। ਆ ਪਿੱਛੇ ਜਾਈਏ।